ਹਰ ਮਹੀਨੇ ਦੇ ਅੰਦਰ ਸਮੁੱਚੀ ਮਾਨਵਤਾ ਨੂੰ ਆਤਮਿਕ ਉਪਦੇਸ਼ ਦੇ ਨਾਲ ਜੋੜਿਆ। ਸਰੀਰ ਨੂੰ ਸੰਸਾਰ ਦੇ ਅੰਦਰ, ਸਮਾਜ ਦੇ ਅੰਦਰ, ਘਰ ਦੇ ਅੰਦਰ ਕਿਵੇਂ ਸਵਾਰਨਾ ਹੈ, ਇਹਦੀਆਂ ਜਿਹੜੀਆਂ ਜ਼ਰੂਰਤਾਂ ਨੇ ਉਹਨਾਂ ਨੂੰ ਕਿਵੇਂ ਪੂਰਾ ਕਰਨਾ ਹੈ, ਉਹਦੇ ਲਈ ਸੰਸਾਰ ਦੇ ਅੰਦਰ ਬਹੁਤ ਸਾਰੀਆਂ ਵਰਕਸ਼ਾਪ ਨੇ, ਬਹੁਤ ਸਾਰੇ ਕਾਰਜਸ਼ਾਲਾ ਨੇ ਜਿਨ੍ਹਾਂ ਤੋਂ ਬੰਦਾ ਸਿੱਖਦਾ ਹੈ ਤੇ ਆਪਣੇ ਜੀਵਨ ਨੂੰ ਬਾਹਰੀ ਤੌਰ ਤੇ ਸੋਹਣਾ ਤੇ ਸੁਚੱਜਾ ਬਣਾਉਣ ਦਾ ਯਤਨ ਕਰਦਾ ਹੈ। ਪਰ ਜਿਹੜੀ ਆਤਮਿਕ ਜੀਵਨ ਦੀ ਸਾਂਝ ਹੈ, ਇਹ ਸੰਸਾਰ ਦੇ ਅੰਦਰ ਕਿਸੇ ਕਾਰਜਸ਼ਾਲਾ ਤੋਂ ਨਹੀਂ ਮਿਲੇਗੀ। ਇਹਦੇ ਲਈ ਸਤਿਗੁਰ ਨੇ ਕਿਰਪਾ ਕਰਕੇ ਧਰਮਸ਼ਾਲ ਬਣਾਈ ਹੈ, ਜਿਸ ਧਰਮਸ਼ਾਲ ਨੂੰ ਅਜੋਕੇ ਸਮੇਂ ਦੇ ਅੰਦਰ ਆਪਾਂ ਗੁਰਦੁਆਰਾ ਕਹਿੰਦੇ ਹਾਂ। ਔਰ ਗੁਰੂ ਘਰ ਦੇ ਅੰਦਰ ਜੋ ਆਤਮਿਕ ਉਪਦੇਸ਼ ਬਾਣੀ ਦੇ ਰੂਪ ਵਿੱਚ ਵਿਚਾਰਿਆ ਜਾਂਦਾ ਹੈ, ਸਾਂਝਾ ਕੀਤਾ ਜਾਂਦਾ ਹੈ, ਉਹ ਇਸ ਆਤਮਾ ਨੂੰ ਸਵਾਰਨ ਦੇ ਲਈ ਸਤਿਗੁਰ ਦਾ ਦਿੱਤਾ ਹੋਇਆ ਉਪਦੇਸ਼ ਹੈ। ਸਾਹਿਬ ਪਾਤਸ਼ਾਹ ਜੀ ਬਾਣੀ ਵਿੱਚ ਕਹਿੰਦੇ ਨੇ ਕਿ ਪ੍ਰਮਾਤਮਾ ਨੂੰ ਜਪਣ ਦੇ ਵਿੱਚ ਢਿੱਲ ਨਾ ਕਰ, ਸਮਾਂ ਨਾ ਗਵਾ। ਜਿਵੇਂ ਸੰਸਾਰ ਦੇ ਕਾਰਜ ਬੰਦਾ ਕਰਦਾ ਹੈ, ਸਮੇਂ ਦੇ ਮੁਤਾਬਕ ਕਰਦਾ ਹੈ। ਹਰ ਕਾਰਜ ਦੀ ਬੰਦੇ ਨੇ ਸੰਸਾਰ ਦੇ ਅੰਦਰ ਇੱਕ ਸੀਮਾ, ਇੱਕ ਉਮਰ ਮਿੱਥੀ ਹੋਈ ਹੈ। ਦੇਖੋ, ਬੱਚੇ ਦਾ ਐਡਮਿਸ਼ਨ ਵੀ ਕਰਾਉਣਾ ਹੋਵੇ ਨਾ, ਤੇ ਉਹਦੇ ਲਈ ਵੀ ਸਰਕਾਰ ਵੱਲੋਂ ਇੱਕ ਗਾਈਡਲਾਈਨ ਹੁੰਦੀ ਹੈ ਵੀ ਇੰਨੇ ਸਾਲ ਤੱਕ ਦੇ ਬੱਚੇ ਨੂੰ ਤੁਸੀਂ ਇਸ ਕਲਾਸ ਵਿੱਚ ਐਡਮਿਸ਼ਨ ਕਰਵਾ ਸਕਦੇ ਹੋ। ਪਰ ਧਰਮ ਦੀ ਦੁਨੀਆ ਦੇ ਅੰਦਰ ਮਨੁੱਖ ਦੇ ਲਈ ਕੋਈ ਉਮਰ ਦੀ ਸੀਮਾ ਨਹੀਂ ਹੈ। ਇੱਥੇ ਤੇ ਸਤਿਗੁਰ ਪਾਤਸ਼ਾਹ ਜੀ ਕਹਿੰਦੇ ਨੇ, ਸਭ ਕਹਿੰਦੇ ਨੇ, ਗੁਰਮੁਖ ਬੁੱਢੇ ਕਦੇ ਨਾਹਨ ਜਿਨ੍ਹਾਂ ਅੰਤਰ ਸੁਰਤ ਗਿਆਨ। ਤੇ ਸਭ ਕਹਿੰਦੇ ਨੇ ਜਿਹੜਾ ਗੁਰੂ ਨਾਲ ਜੁੜ ਗਿਆ ਉਹ ਕਦੇ ਬੁੱਢਾ ਨਹੀਂ ਹੈ, ਕਿਉਂਕਿ ਉਹ ਆਤਮਿਕ ਜੀਵਨ ਦੀ ਰੋਸ਼ਨੀ ਵਿੱਚ ਜੀ ਰਿਹਾ ਹੈ।
ਤੇ ਇੱਥੇ ਸਤਿਗੁਰ ਇਹ ਵੀ ਕਹਿੰਦੇ ਨੇ ਵੀ ਨਾਮ ਜਪੋ ਜੀ ਐਸੇ ਐਸੇ ਧਰੂ ਪ੍ਰਹਿਲਾਦ ਜਪਿਓ ਹਰ ਜੈਸੇ। ਕਿ ਜੇ ਰੱਬ ਨੂੰ ਜਪਣਾ ਹੈ ਤੇ ਫਿਰ ਪੰਜ ਸੱਤ ਪੰਜ ਸਾਲ ਦੇ ਧਰੂ ਤੇ ਪ੍ਰਹਿਲਾਦ ਦੀ ਤਰ੍ਹਾਂ ਜਪ। ਹੁਣ ਇਸ ਪਾਠਸ਼ਾਲਾ ਦੇ ਅੰਦਰ, ਇਸ ਕਾਰਜਸ਼ਾਲਾ ਦੇ ਅੰਦਰ, ਇਸ ਧਰਮਸ਼ਾਲ ਦੇ ਅੰਦਰ, ਇਸ ਗੁਰਦੁਆਰੇ ਅੰਦਰ ਸਤਿਗੁਰ ਪਾਤਸ਼ਾਹ ਜੀ ਕਹਿੰਦੇ ਨੇ ਜੀਵਨ, ਆਤਮਿਕ ਜੀਵਨ ਨੂੰ ਕਿਵੇਂ ਸਵਾਰਨਾ ਹੈ। ਇਸ ਲਈ ਅਸੀਂ ਸਾਰੇ ਗੁਰੂ ਦੇ ਚਰਨਾਂ ਦੇ ਵਿੱਚ ਜੁੜਦੇ ਹਾਂ। ਇਹਨੂੰ ਪਾਤਸ਼ਾਹ ਬਾਣੀ ਵਿੱਚ ਇੰਜ ਵੀ ਕਹਿੰਦੇ ਨੇ ਵੀ ਗੁਰੂ ਦੁਆਰੇ ਹੋਏ ਸੋਝੀ ਪਾਇਸੀ, ਏਤ ਦੁਆਰੇ ਧੋਏ ਹੱਛਾ ਹੋਇਸੀ। ਤਨ ਨੂੰ ਧੋਣ ਦੇ ਸਾਧਨ ਬੜੇ ਨੇ, ਸਵਾਰਨ ਦੇ ਸਾਧਨ ਬੜੇ ਨੇ, ਮਨ ਨੂੰ ਧੋਣ ਦਾ, ਮਨ ਨੂੰ ਸਵਾਰਨ ਦੇ ਸਾਧਨ ਬੜੇ ਬੜੇ ਰੇਅਰ ਔਰ ਬੜੇ ਲਿਮਿਟ ਵਿੱਚ ਨੇ। ਔਰ ਜਿਹੜੇ ਹਨ, ਧਿਆਨ ਦੇਣਾ ਜ਼ਰੂਰੀ ਨਹੀਂ ਹੈ ਵੀ ਉਹਨਾਂ ਸਥਾਨਾਂ ਤੇ ਵੀ ਬੰਦਾ ਆਪਣੇ ਮਨ ਤੱਕ ਉਸ ਗੁਣਾਂ ਦੀ ਸਾਂਝ ਨੂੰ ਲੈ ਕੇ ਜਾ ਸਕੇ। ਸਤਿਗੁਰੂ ਜੀ ਨੇ ਇਸੇ ਕਰਕੇ ਬਾਣੀ ਵਿੱਚ ਸ਼ਬਦ ਵਰਤੇ ਨੇ। ਪਾਤਸ਼ਾਹ ਕਹਿੰਦੇ ਨੇ ਜੇ ਦਾਤੇ ਨੇ ਕਿਰਪਾ ਕੀਤੀ ਹੈ ਨਾ, ਤੂੰ ਆਤਮਿਕ ਜੀਵਨ ਦੇ ਵਿੱਚ ਇਹਨਾਂ ਗੁਣਾਂ ਦੀ ਸਾਂਝ ਕਰਨ ਆਇਆ ਹੈ, ਤੇ ਪਾਤਸ਼ਾਹ ਕਹਿੰਦੇ ਨੇ ਸਾਂਝ ਕਰੀਜੈ ਗੁਣਾ ਕੇਰੀ ਛੋੜ ਅਵਗੁਣ ਚੱਲੀਐ। ਫਿਰ ਅਵਗੁਣਾਂ ਨੂੰ ਛੱਡ ਕੇ ਗੁਣਾਂ ਵਾਲੇ ਪਾਸੇ ਚੱਲਣ ਦਾ ਯਤਨ ਕਰ। ਔਰ ਇਹਨਾਂ ਮਹੀਨਿਆਂ ਵਿੱਚ ਸਤਿਗੁਰ ਨੇ ਉਪਦੇਸ਼ ਸਾਨੂੰ ਦਿੱਤਾ ਹੈ, ਕਿਉਂਕਿ ਜਦੋਂ ਆਪਾਂ ਬਾਹਰੀ ਤੌਰ ਤੇ ਵੇਖਣੇ ਆ ਨਾ, ਬੰਦੇ ਨੇ ਮਹੀਨਿਆਂ ਦੇ ਜਿਹੜੇ ਮਹੱਤਮ ਨੇ ਉਹ ਧਰਮ ਨਾਲ ਜੋੜੇ ਹੋਏ। ਜਿਵੇਂ ਮਾਘ ਦੇ ਮਹੀਨੇ ਦੀ ਆਰੰਭਤਾ ਹੋਏਗੀ ਤੇ ਲੋਕ ਤੀਰਥਾਂ ਤੇ ਇਸ਼ਨਾਨ ਕਰਨ ਤੁਰ ਜਾਣਗੇ। ਗੰਗਾ ਦਾ ਇਸ਼ਨਾਨ, ਤ੍ਰਿਵੇਣੀ ਦਾ ਇਸ਼ਨਾਨ, ਪ੍ਰਯਾਗਰਾਜ ਦੇ ਅੰਦਰ ਮੇਲਾ ਕੁੰਭ ਦਾ, ਇਹਨਾਂ ਦਿਨਾਂ ਵਿੱਚ ਹੀ ਸਭ ਕੁਝ ਹੁੰਦਾ ਹੈ। ਹਰ ਚੀਜ਼ ਦੇ ਨਾਲ ਧਰਮ ਦੀ ਦੁਨੀਆ ਵਿੱਚ ਬੰਦੇ ਨੇ ਬੜੇ ਸਸਤੇ ਜਿਹੇ ਸਾਧਨ ਜੋੜੇ ਹੋਏ ਨੇ। ਵੀ ਜਿਵੇਂ ਸੰਸਾਰ ਦੇ ਅੰਦਰ ਬੰਦਾ ਸੋਚਦਾ ਵੀ ਸਹੂਲਤਾਂ ਧਨ ਦੇ ਕੇ ਮਿਲ ਜਾਂਦੀਆਂ ਨੇ, ਚਲੋ ਜੇ ਕਿਸੇ ਦਾ ਰੋਟੀ ਬਣਾਉਣ ਦਾ ਮਨ ਨਾ ਕਰੇ, ਉਹ ਕਹਿੰਦਾ ਚਲੋ ਬਾਹਰੋਂ ਕਿਸੇ ਹੋਟਲ ਤੇ ਖਾਣੇ ਆ, ਆਰਡਰ ਕਰਨੇ ਆ, ਘਰ ਆ ਜਾਏਗੀ। ਪੁਰਾਣੇ ਸਮੇਂ 'ਚ ਲੋਕ ਕੱਪੜਾ ਤਨ ਤੇ ਪਾਉਣ ਲਈ ਵੀ ਘਰ ਦੇ ਵਿੱਚ ਬੁਣਦੇ ਸਨ। ਅੱਜ ਕੱਪੜਾ ਵੀ ਆਰਡਰ ਕੀਤਾ ਤੇ ਘਰ ਆ ਗਿਆ।
ਹੁਣ ਸਤਿਗੁਰ ਕਹਿੰਦੇ ਨੇ ਜਿਵੇਂ ਤਨ ਦੀਆਂ ਸਹੂਲਤਾਂ ਲਈ ਬੰਦੇ ਨੇ ਸਾਧਨ ਜੁਟਾਏ, ਦਾਤਾ ਜੀ ਕਹਿੰਦੇ ਨੇ ਇਸੇ ਤਰ੍ਹਾਂ ਬੰਦਾ ਸੋਚਦਾ ਵੀ ਜਿਹੜੇ ਮਨ ਦੇ ਕਾਰਜ ਨੇ, ਮਨ ਨੂੰ ਸਾਧਨ ਦੇ ਕਾਰਜ ਨੇ ਧਾਰਮਿਕ ਦੁਨੀਆ ਦੇ ਅੰਦਰ, ਇਹ ਵੀ ਬੰਦਾ ਕਹਿੰਦਾ ਵੀ ਪੈਸੇ ਦੇ ਕੇ ਗੱਲ ਬਣ ਜਾਏ ਤੇ ਬੜਾ ਚੰਗਾ ਹੈ। ਇੱਧਰ ਵੀ ਅਸੀਂ ਇਸੇ ਕਰਕੇ ਹੀ ਚੱਲੇ ਆ ਨਾ ਸੰਸਾਰ ਦੇ ਅੰਦਰ। ਹੁਣ ਧਰਮ ਦੇ ਮਾਰਗ ਤੇ ਵੀ ਹਰ ਚੀਜ਼ ਮੁੱਲ ਵਿਕਦੀ ਹੈ, ਹਰ ਚੀਜ਼। ਤੁਸੀਂ ਜੇ ਕਿਸੇ ਧਾਰਮਿਕ ਸਥਾਨ ਤੇ ਆਪਣੇ ਇਸ਼ਟ ਦੇ ਦਰਸ਼ਨ ਕਰਨ ਗਏ ਹੋ, ਤੁਹਾਨੂੰ ਪਤਾ ਉੱਥੇ ਬੜੀ ਲੰਮੀ ਭੀੜ ਲੱਗੀ ਹੋਈ ਹੈ, ਸ਼ਾਇਦ ਦਰਸ਼ਨ ਕਰਨ ਵਿੱਚ ਚਾਰ ਘੰਟੇ ਲੱਗ ਜਾਣ, ਪੰਜ ਘੰਟੇ ਲੱਗ ਜਾਣ। ਫਿਰ ਸਾਡੇ ਲਈ ਇੱਕ ਪੈਕੇਜ ਆ ਗਿਆ ਵੀ ਜੇ ਤੁਸੀਂ ਜਲਦੀ ਦਰਸ਼ਨ ਕਰਨੇ ਨੇ ਤੇ ਇੱਕ ਲਾਈਨ ਬਣਾ ਦਿੱਤੀ ਆ, ਵੀ ਆਈ ਪੀ ਲਾਈਨ ਨੇ, ਤੁਸੀਂ ਇੱਧਰ ਪੈਸੇ ਦਿਓ ਤੇ ਦਵਾ ਦਵ ਜਾਓ, ਦਰਸ਼ਨ ਕਰਕੇ ਘਰ ਪਰਤ ਜਾਓ। ਬੜਾ ਸੌਖਾ ਮਾਰਗ ਹੋ ਗਿਆ, ਪੈਸੇ ਨੇ ਚੀਜ਼ ਬੜੀ ਸੌਖੀ ਕਰ ਦਿੱਤੀ। ਪਰ ਉਹਦੇ ਨਾਲ ਜਿਹੜੀ ਅੰਦਰ ਦੀ ਭਾਵਨਾ ਸੀ ਨਾ, ਉਹ ਮਰ ਗਈ, ਪਿਆਰ ਮਰ ਗਿਆ। ਜਿਹੜਾ ਬੰਦਾ ਅੱਠ ਘੰਟੇ, ਛੇ ਘੰਟੇ, ਸੱਤ ਘੰਟੇ ਲਾਈਨ ਵਿੱਚ ਲੱਗ ਕੇ ਮਾਲਕ ਦੀ ਜੈ ਜੈਕਾਰ ਕਰਦਿਆਂ, ਵਡਿਆਈ ਕਰਦਿਆਂ, ਗੁਣ ਗਾਉਂਦਿਆਂ ਦਰਸ਼ਨਾਂ ਤੱਕ ਪਹੁੰਚਿਆ, ਉਹਦੇ ਅੰਦਰ ਕੈਸੀ ਭਾਵਨਾ ਹੋਏਗੀ? ਤੇ ਜਿਹਨੇ ਪੈਸੇ ਦਿੱਤੇ ਤੇ ਗਿਆ ਅੰਦਰ, ਸੀਸ ਝੁਕਾਇਆ ਤੇ ਚਲਾ ਗਿਆ, ਉਹਦੇ ਲਈ ਭਾਵਨਾ ਥੋੜਾ ਹੈ, ਉਹਦੇ ਲਈ ਤੇ ਸੌਦਾ ਹੈ। ਜਿਵੇਂ ਸੰਸਾਰ ਦੇ ਅੰਦਰ ਸੌਦੇ ਕਰਦਾ ਬੰਦਾ, ਉਵੇਂ ਧਰਮ ਦੀ ਦੁਨੀਆ ਵਿੱਚ ਵੀ ਸੌਦੇ ਹੋ ਗਏ। ਪਰ ਸਤਿਗੁਰੂ ਜੀ ਨੇ ਬੜੇ ਪਿਆਰੇ ਬਚਨ ਆਖੇ, ਪਾਤਸ਼ਾਹ ਕਹਿੰਦੇ ਨੇ ਨਹੀਂ, ਵਣਜ ਕਰੋ ਵਣਜਾਰਿਓ ਵਖਰ ਲਿਓ ਸੰਭਾਲ, ਤੈਸੀ ਵਸਤ ਵਿਸਾਹੀਐ ਜੈਸੀ ਨਿਭੈ ਨਾਲ। ਅੱਗੇ ਸ਼ਾਹ ਸੁਜਾਨ ਹੈ। ਪਾਤਸ਼ਾਹ ਕਹਿੰਦੇ ਨੇ ਜਿਹੜਾ ਅੱਗੇ ਬੈਠਾ ਨਾ ਸਿਆਣਾ ਹੈ। ਸ਼ਾਹ ਦਾ ਮਤਲਬ ਹੁੰਦਾ ਮਾਲਕ। ਜਿਹੜਾ ਅੱਗੇ ਮਾਲਕ ਬੈਠਾ ਹੋਇਆ ਨਾ, ਪੜਚੋਲ ਕਰਨ ਵਾਲਾ, ਸਤਿਗੁਰ ਕਹਿੰਦੇ ਨੇ ਉਹ ਬੜਾ ਸਿਆਣਾ ਹੈ। ਉਹਦੇ ਸਾਹਮਣੇ ਸਤਿਗੁਰ ਕਹਿੰਦੇ ਨੇ ਧਨ ਦੀ ਪੇਸ਼ਕਾਰੀ ਨਹੀਂ ਚੱਲਣੀ, ਵੀ ਤੂੰ ਆ ਕੇ ਧਨ ਦੇ ਕੇ ਗੱਲ ਬਣ ਜਾਏਗੀ। ਸਭ ਕਹਿੰਦੇ ਨੇ ਨਹੀਂ। ਉੱਥੇ ਤੇ ਦਾਤਾਰ ਪਿਤਾ ਕਹਿੰਦੇ ਨੇ ਭਾਵਨੀ ਭਗਤ ਕੌਡੀ ਅਗਰ ਪਾਗ ਰੱਖੈ। ਉੱਥੇ ਤੇ ਸਤਿਗੁਰ ਕਹਿੰਦੇ ਨੇ ਭਾਵਨਾ ਦੀ ਕੌਡੀ ਵੀ ਚੱਲੇਗੀ, ਭਾਵਨਾ ਦੀ ਕੌਡੀ। ਧਿਆਨ ਦੇਣਾ, ਉੱਥੇ ਉੱਥੇ ਕੋਈ ਬਹੁਤੇ ਪਸਾਰੇ ਦੀ ਜ਼ਰੂਰਤ ਨਹੀਂ ਹੈ। ਗੁਰੂ ਹਰਗੋਬਿੰਦ ਪਾਤਸ਼ਾਹ ਜੀ, ਸਤਿਗੁਰਾਂ ਦਾ ਜਦੋਂ ਤੁਸੀਂ ਜੀਵਨ ਪੜ੍ਹਦੇ ਹੋ ਤੇ ਘਟਨਾ ਮਾਤਾ ਭਾਗਪਰੀ ਦੀ ਸ਼ਾਇਦ ਤੁਸੀਂ ਬੜੀ ਬੜੀ ਸੁਣੀ ਹੋਏਗੀ, ਭਾਵਨਾ ਹੈ ਨਾ, ਗਰੀਬੜੀ ਹੈ, ਘਰ ਵਿੱਚ ਕੋਈ ਵੀ ਨਹੀਂ ਹੈ, ਔਰ ਐਸਾ ਜੀਵਨ ਹੈ ਵੀ ਅੱਖਾਂ ਦੀ ਜੋਤ ਵੀ ਜਿਹੜੀ ਹੈ ਉਹ ਵੀ ਬਹੁਤ ਘਟਦੀ ਜਾ ਰਹੀ ਹੈ ਦਿਨੋਂ ਦਿਨ।
ਆਪਣਾ ਗੁਜ਼ਾਰਾ ਜਿਹੜਾ ਕਰਨਾ ਉਹ ਬੜੀ ਮਿਹਨਤ ਮੁਸ਼ੱਕਤ ਨਾਲ, ਮਿਹਨਤ ਕਰਕੇ ਲੋਕਾਂ ਦੇ ਘਰਾਂ ਵਿੱਚ ਕੰਮ ਕਰਕੇ ਘਰ ਦਾ ਗੁਜ਼ਾਰਾ ਕਰਦੀ ਹੈ। ਆਪਣੇ ਹੱਥਾਂ ਨਾਲ ਇੱਕ ਬੜਾ ਸੋਹਣਾ ਚੋਲਾ ਤਿਆਰ ਕਰਦੀ ਹੈ ਵੀ ਮੇਰੇ ਸਤਿਗੁਰੂ ਜੀ ਨੂੰ ਮੈਂ ਇਹ ਚੋਲਾ ਅਰਪਣ ਕਰਨਾ ਹੈ। ਹੁਣ ਭਾਵਨਾ ਵਾਲੇ ਨੇ ਨਾ ਕੋਈ ਨਾਪਾ ਲਿਆ, ਨਾ ਕੋਈ ਨਾਪ ਤੋਲ ਕੀਤਾ ਵੀ ਸਤਿਗੁਰ ਦੀ ਹਾਈਟ ਕਿੰਨੀ ਹੈ, ਬਾਹਾਂ ਕਿੱਡੀਆਂ ਨੇ, ਕਿੰਨਾ ਲੰਮਾ ਚੋਲਾ ਚਾਹੀਦਾ ਹੈ। ਭਾਵਨਾ ਸੀ ਨਾ, ਪਿਆਰ ਸੀ, ਬਣਾ ਦਿੱਤਾ। ਹੁਣ ਉਸ ਪਿਆਰ ਦੇ ਵਿੱਚੋਂ ਯਾਦ ਕਰਦੀ ਹੈ ਵੀ ਸਤਿਗੁਰ ਪਾਤਸ਼ਾਹ ਜੀ ਮੈਂ ਜਾ ਤੇ ਨਹੀਂ ਸਕਦੀ, ਪਰ ਜੇ ਤੁਹਾਡਾ ਤਰਸ ਹੋ ਜੇ ਤੇ ਤੁਸੀਂ ਆ ਜਾਓ। ਧਿਆਨ ਦੇਣਾ, ਜਿੱਥੇ ਭਾਵਨਾ ਹੈ ਉੱਥੇ ਹੀ ਭਾਵਨਾ ਨੂੰ ਫਲ ਲੱਗਦਾ ਹੈ। ਗੁਰੂ ਪਾਤਸ਼ਾਹ ਜੀ ਆਏ, ਚੋਲਾ ਤਨ ਤੇ ਵੀ ਪਾਇਆ। ਇਸੇ ਕਰਕੇ ਸਤਿਗੁਰੂ ਜੀ ਕਹਿੰਦੇ ਨੇ ਸਿਰਫ ਦਿਖਾਵਾ ਨਹੀਂ ਜੀਵਨ ਦੇ ਅੰਦਰ, ਧਰਮ ਦੀ ਦੁਨੀਆ ਦੇ ਅੰਦਰ ਕੰਮ ਨਹੀਂ ਆਉਂਦਾ। ਸੰਸਾਰ ਵਿੱਚ ਬੰਦਾ ਦਿਖਾਵੇ ਨਾਲ ਸਾਰੀ ਜ਼ਿੰਦਗੀ ਟਪਾ ਲੈਂਦਾ ਹੈ, ਪਰ ਪਾਤਸ਼ਾਹ ਕਹਿੰਦੇ ਨੇ ਧਰਮ ਦੀ ਦੁਨੀਆ ਦੇ ਅੰਦਰ ਇਹ ਕੰਮ ਆਉਣ ਵਾਲੀ ਚੀਜ਼ ਨਹੀਂ ਹੈ। ਇਸੇ ਕਰਕੇ ਸਤਿਗੁਰ ਨੇ ਕਿਰਪਾ ਕਰਕੇ ਇਹਨਾਂ ਮਹੀਨਿਆਂ ਵਿੱਚ ਸਾਨੂੰ ਆਤਮਿਕ ਉਪਦੇਸ਼ ਦਿੱਤਾ ਹੈ। ਅੱਜ ਦੇ ਇਸ ਮਹੀਨੇ ਵਿੱਚ ਸਤਿਗੁਰ ਜੀ ਕਿਰਪਾ ਕਰਕੇ ਕਹਿੰਦੇ ਨੇ ਮੰਘਿਰਿ ਮਾਹਿ ਸੋਹੰਦੀਆ, ਮੰਘਿਰ ਮਹੀਨੇ ਦਾ ਨਾਮ ਹੈ। ਸਭ ਕਹਿੰਦੇ ਨੇ ਮੰਘਿਰਿ ਮਾਹਿ ਸੋਹੰਦੀਆ, ਮੰਘਿਰ ਦੇ ਮਹੀਨੇ ਰਾਹੀਂ ਪਾਤਸ਼ਾਹ ਕਹਿੰਦੇ ਨੇ ਉਹ ਜੀਵ ਇਸਤਰੀਆਂ ਸ਼ੋਭਦੀਆਂ ਨੇ, ਚੰਗੀਆਂ ਲੱਗਦੀਆਂ ਨੇ, ਸੁਹੰਦੀਆਂ ਨੇ। ਕਿਹੜੀਆਂ? ਹਰ ਪਿਰ ਸੰਗ ਬੈਠੜੀਆਂ। ਹਰ ਪਰਮਾਤਮਾ, ਪਿਰ ਪਤੀ, ਪਰਮਾਤਮਾ ਪਤੀ, ਪਰਮਾਤਮਾ ਅਕਾਲ ਪੁਰਖ, ਸੰਗ ਬੈਠੜੀਆਂ ਦੇ ਨਾਲ ਜਿਹੜੀਆਂ ਬਹਿ ਗਈਆਂ। ਹੁਣ ਪਰਮਾਤਮਾ ਨਾਲ ਕਿਵੇਂ ਬੈਠੋਗੇ? ਰੱਬ ਕੋਈ ਸਰੀਰ ਕਰਕੇ ਹਸਤੀ ਥੋੜਾ ਜਿਹਦੇ ਕੋਲ ਜਾਵਾਂਗੇ ਥੋੜੀ ਦੇਰ ਬੈਠ ਜਾਵਾਂਗੇ। ਸੰਗ ਸ਼ਬਦ ਜਿਹੜਾ ਬਾਣੀ ਹੈ ਨਾ, ਸੰਗ ਸ਼ਬਦ, ਇਹਦਾ ਮਤਲਬ ਹੁੰਦਾ ਹੈ ਮਿਲਾਪ। ਤੁਸੀਂ ਜਦੋਂ ਮਿਲ ਜਾਂਦੇ ਹੋ, ਸੰਗਤ ਵਿੱਚ ਆਏ ਆਪਾਂ, ਭਾਵੇਂ ਕੋਈ ਬੈਠਣ ਵਾਲਾ ਘੰਟਾ ਬੈਠ ਜਾਏ, ਦੋ ਘੰਟੇ ਬੈਠ ਜਾਏ, ਪਰ ਜੇ ਉਹਦਾ ਸੰਗ ਨਹੀਂ ਹੋਇਆ ਨਾ ਗੁਰੂ ਦੇ ਸ਼ਬਦ ਨਾਲ, ਤੇ ਸਤਿਗੁਰ ਪਾਤਸ਼ਾਹ ਜੀ ਕਹਿੰਦੇ ਨੇ ਜਿਉਂ ਆਇਆ ਤਿਉਂ ਜਾਏ। ਸਭ ਕਹਿੰਦੇ ਨੇ ਜਿਵੇਂ ਆਇਆ ਸਿਉਂ ਚਲਾ ਗਿਆ। ਸੁੰਜੇ ਘਰ ਕਾ ਪਾਹੁਣਾ ਜਿਉਂ ਆਇਆ ਤਿਉਂ ਜਾਏ। ਜਿਵੇਂ ਪ੍ਰਾਹੁਣਾ ਨੂੰ ਮਿਲਣ ਗਿਆ ਕੋਈ ਰਿਸ਼ਤੇਦਾਰੀ ਦੇ ਵਿੱਚ, ਕਹਿੰਦਾ ਵੀ ਮੈਂ ਦੱਸਿਆ ਤੇ ਨਹੀਂ, ਉਹਨਾਂ ਦੇ ਘਰ ਜਾਵਾਂਗਾ ਨਾ ਤੇ ਉਹਨਾਂ ਨੂੰ ਸਰਪ੍ਰਾਈਜ਼ ਦੇਵਾਂਗਾ ਵੀ ਹਾਂ ਮੈਂ ਤੁਹਾਨੂੰ ਮਿਲਣ ਆਇਆ। ਵਿਚਾਰਾ ਬੜੀ ਮਿਹਨਤ ਨਾਲ ਫਲ ਫਰੂਟ ਖਰੀਦੇ, ਮਠਿਆਈ ਖਰੀਦੀ, ਮਿਲਣ ਜਾ ਰਿਹਾ।
ਆਪਣੇ ਉਹਨਾਂ ਰਿਸ਼ਤੇਦਾਰਾਂ ਨੂੰ, ਆਪਣੇ ਪਿਆਰਿਆਂ ਨੂੰ ਸਰਪ੍ਰਾਈਜ਼ ਦੇਣ ਲਈ ਦੱਸਿਆ ਵੀ ਨਹੀਂ, ਪਰ ਅੱਗੇ ਜਾਂਦਿਆਂ ਨੂੰ ਆਪ ਨੂੰ ਸਰਪ੍ਰਾਈਜ਼ ਮਿਲ ਗਿਆ, ਘਰ ਤਾਲਾ ਲੱਗਾ ਸੀ। ਹੁਣ ਉਹ ਜਿਹੜਾ ਕੁਝ ਖਰੀਦਿਆ ਉਹ ਘਰ ਵਾਪਸ ਲੈ ਕੇ ਆ ਰਿਹਾ। ਸਤਿਗੁਰ ਕਹਿੰਦੇ ਨੇ ਸੁੰਝੇ ਘਰ ਕਾ ਪਾਹੁਣਾ ਜਿਉਂ ਆਇਆ ਤਿਉਂ ਜਾਓ। ਜੇ ਨਹੀਂ ਮਿਲੇ ਨਾ ਸਤਿਗੁਰ ਦੇ ਨਾਲ, ਮਿਲਣਾ ਕਿਵੇਂ ਹੈ? ਗੁਰੂ ਸ਼ਬਦ ਰੂਪ ਵਿੱਚ ਸਾਨੂੰ ਦੇ ਰਿਹਾ ਕੁਝ। ਇੱਥੇ ਜਿੰਨੀ ਦਾਤ ਹੈ ਉਹ ਸ਼ਬਦ ਵੀ ਰੂਪ ਵਿੱਚ ਵੰਡੀ ਜਾ ਰਹੀ ਹੈ। ਇੱਥੇ ਸਤਿਗੁਰ ਨੇ ਕੋਈ ਹੱਥ ਵਿੱਚ ਸਾਨੂੰ ਨਾ ਸੇਬ ਦੇਣਾ, ਨਾ ਕੇਲਾ ਦੇਣਾ, ਨਾ ਕੋਈ ਫਲ ਫਰੂਟ ਦੇਣਾ ਵੀ ਲੈ ਆ ਖਾ ਲੈ ਤੇ ਤੇਰਾ ਭਲਾ ਹੋ ਜਾਏਗਾ। ਇੱਥੇ ਸਤਿਗੁਰ ਨੇ ਕੋਈ ਲਾਚੀਆਂ ਸੌਂਫ ਨਹੀਂ ਦੇਣੀ ਹੈਗੀ ਵੀ ਜਾ ਖਾ ਲਾ ਤੇ ਤੇਰਾ ਭਲਾ ਹੋ ਜਾਏਗਾ। ਇੱਥੇ ਤੇ ਗੁਰੂ ਨੇ ਸ਼ਬਦ ਦੇਣਾ, ਇੱਥੇ ਤੇ ਸ਼ਬਦ ਦੀ ਥਾਪਣਾ ਹੈ। ਗੁਰੂ ਨਾਨਕ ਸਾਹਿਬ ਜੀ ਦੇ ਘਰ ਵਿੱਚ ਇੱਕੋ ਹੀ ਚੀਜ਼ ਮਿਲਦੀ ਹੈ, ਸ਼ਬਦ। ਜਿਹਨੇ ਇਸ ਸ਼ਬਦ ਨੂੰ ਸਾਂਭ ਲਿਆ, ਉਹਨੇ ਸਤਿਗੁਰੂ ਗੁਰੂ ਨਾਨਕ ਸਾਹਿਬ ਜੀ ਦੇ ਘਰ ਦੀਆਂ ਖੁਸ਼ੀਆਂ ਨੂੰ ਸਾਂਭ ਲਿਆ। ਤੇ ਜਿਹਨੂੰ ਸ਼ਬਦ ਨਹੀਂ ਮਿਲਿਆ, ਮਾਫ ਕਰਨਾ, ਜਿਹਨੇ ਸ਼ਬਦ ਨਹੀਂ ਕਮਾਇਆ। ਹੁਣ ਸ਼ਬਦ ਜਿਹੜਾ ਹੈ ਉਹ ਕਮਾਈ ਦਾ ਸਾਧਨ ਹੈ। ਸ਼ਬਦ ਕਮਾਇਆ ਜਾਂਦਾ ਹੈ। ਤੁਸੀਂ ਘਰੋਂ ਨਿਕਲੇ ਹੋ, ਘਰੋਂ ਨਿਕਲਦਿਆਂ ਨਾਲ ਘਰ ਦੇ ਅੰਦਰ ਧੀ ਨੇ, ਪੁੱਤਰ ਨੇ ਆਵਾਜ਼ ਮਾਰ ਕੇ ਆਖਿਆ, ਮਾਂ ਬਾਪੂ ਬਾਜ਼ਾਰ ਜਾ ਰਹੇ ਹੋ, ਬਾਜ਼ਾਰੋਂ ਮੇਰੇ ਲਈ ਆ ਲੈ ਕੇ ਆਇਆ ਜੀ। ਸ਼ਬਦ ਬੋਲੇ ਨਾ। ਹੁਣ ਤੁਸੀਂ ਲੈ ਕੇ ਗਏ ਤੇ ਉਹਨੇ ਦੂਰੋਂ ਵੇਖ ਕੇ ਮੁਸਕਰਾ ਦੇਣਾ, ਖੁਸ਼ ਹੋ ਜਾਣਾ, ਚਾਓ ਚਾਈ ਤੁਹਾਡੀ ਗਲਵਕੜੀ ਵਿੱਚ ਆ ਜਾਣਾ। ਤੇ ਜੇ ਨਹੀਂ ਲੈ ਕੇ ਗਏ, ਧਿਆਨ ਦੇਣਾ, ਸ਼ਬਦ ਹੀ ਬੋਲੇ ਸਨ ਤੇ ਤੁਸੀਂ ਵੀ ਅੱਗੋਂ ਸ਼ਬਦ ਬੋਲ ਦਿਓਗੇ ਮੈਂ ਲੈ ਕੇ ਨਹੀਂ ਆਇਆ। ਧਿਆਨ ਦੇਣਾ, ਹੁਣ ਉਹ ਗੁੱਸੇ ਹੋ ਕੇ ਘਰ ਦੇ ਦੂਜੇ ਪਾਸੇ ਦੂਜੇ ਕੋਨੇ ਵਿੱਚ ਬਹਿ ਗਿਆ। ਸ਼ਬਦ ਹੈ ਜੀਵਨ ਦੇ ਅੰਦਰ ਸ਼ਬਦ ਦਾ ਹੀ ਆਦਾਨ ਪ੍ਰਦਾਨ ਹੈ ਜਿੰਨਾ ਵੀ ਹੈ। ਸ਼ਬਦ ਨੂੰ ਕਮਾ ਲੋਗੇ ਸੰਸਾਰਿਕ ਤੌਰ ਤੇ ਵੀ ਤਾਂ ਵੀ ਭਲਾ ਹੈ, ਆਤਮਿਕ ਤੌਰ ਤੇ ਸ਼ਬਦ ਦੀ ਕਮਾਈ ਕਰ ਲਾਂਗੇ ਤੇ ਵਾਹ ਭਲਾ ਹੈ। ਸਤਿਗੁਰ ਇਸੇ ਕਰਕੇ ਕਹਿ ਰਹੇ ਨੇ, ਮੰਘਿਰਿ ਮਾਹਿ ਸੋਹੰਦੀਆਂ ਹਰ ਪਿਰ ਸੰਗ ਬੈਠੜੀਆਂ। ਤੁਸੀਂ ਪਿਰ ਪਰਮਾਤਮਾ, ਪਰਮਾਤਮਾ ਗੁਰੂ ਅਕਾਲ ਪੁਰਖ ਸ਼ਬਦ ਦੇ ਸੰਗ ਵਿੱਚ ਬੈਠੇ ਹੋਏ ਹੋ। ਇੱਥੇ ਸ਼ਬਦ ਤੁਹਾਨੂੰ ਮਿਲ ਰਿਹਾ ਹੈ, ਕੀਰਤਨ ਦੇ ਰੂਪ ਵਿੱਚ ਮਿਲ ਰਿਹਾ ਹੈ, ਕਥਾ ਦੇ ਰੂਪ ਵਿੱਚ ਮਿਲ ਰਿਹਾ ਹੈ, ਪਾਠ ਦੇ ਰੂਪ ਵਿੱਚ ਮਿਲ ਰਿਹਾ ਹੈ। ਜਿਹੜਾ ਇਸ ਸ਼ਬਦ ਦੀ ਸੰਗ ਕਰ ਲੇਗਾ, ਸੰਗਤ ਕਰ ਲੇਗਾ, ਉਹਨੂੰ ਆਪਣੇ ਜੀਵਨ ਦੇ ਅੰਦਰ ਗੁਰੂ ਦੇ ਸ਼ਬਦ ਦੀ ਸਮਝ ਆਏਗੀ। ਜਿਵੇਂ ਜਿਵੇਂ ਉਹ ਸੰਸਾਰਿਕ ਤੌਰ ਤੇ ਜੀਵਨ ਜਿਉਂਦਾ ਜਿਉਏਗਾ, ਇਹ ਸ਼ਬਦ ਉਹਦੇ ਜੀਵਨ ਦੇ ਅੰਦਰ ਅਗਵਾਈ ਦਾ ਕਾਰਜ ਕਰਦਾ। ਇਸੇ ਕਰਕੇ ਪਾਤਸ਼ਾਹ ਕਹਿੰਦੇ ਨੇ ਹਰ ਪਿਰ ਸੰਗ ਬੈਠੜੀਆਂ, ਜਿਹੜੀਆਂ ਆਪਣੇ ਪਿਰ ਪਰਮਾਤਮਾ ਦੇ ਨਾਲ ਬਹਿ ਗਈਆਂ।
ਤਿਨ ਕੀ ਸ਼ੋਭਾ ਕਿਆ ਗਣੀ। ਸਤਿਗੁਰ ਕਹਿੰਦੇ ਨੇ ਉਹਨਾਂ ਦੀ ਸ਼ੋਭਾ, ਉਹਨਾਂ ਦੀ ਵਡਿਆਈ ਮੈਂ ਕੀ ਬਿਆਨ ਕਰਾਂ। ਕਿਆ ਗਣੀ ਦਾ ਮਤਲਬ ਹੈ ਕੁਐਸਚਨ ਮਾਰਕ ਹੈ ਵੀ ਮੈਂ ਕੀ ਦੱਸਾਂ ਉਹਨਾਂ ਦੀ ਵਡਿਆਈ। ਜੇ ਸਾਹਿਬ ਮੇਲੜੀਆਂ, ਜਿਨ੍ਹਾਂ ਨੂੰ ਸਾਹਿਬ ਨੇ ਆਪਣੇ ਨਾਲ ਮਿਲਾ ਲਿਆ। ਧਿਆਨ ਦੇਣਾ, ਜਿਹਨੂੰ ਮਾਲਕ ਨੇ ਆਪਣੇ ਨਾਲ ਮਿਲਾ ਲਿਆ ਨਾ, ਸਤਿਗੁਰ ਕਹਿੰਦੇ ਨੇ ਉਹਨਾਂ ਦੀ ਸ਼ੋਭਾ ਕਿਵੇਂ ਬਿਆਨ ਕਰਾਂ, ਉਹਨਾਂ ਲਈ ਸ਼ਬਦ ਖਤਮ ਹੋ ਗਏ। ਸਤਿਗੁਰ ਦੀ ਬਾਣੀ ਵਿੱਚੋਂ ਤੁਸੀਂ ਸ਼ਬਦ ਪੜ੍ਹਦੇ ਹੋ ਨਾ, ਮੰਨੇ ਕੀ ਗਤ ਕਹੀ ਨਾ ਜਾਏ, ਜੇ ਕੋ ਕਹੈ ਪਿੱਛੇ ਪਛਤਾਏ। ਸਾਹਿਬ ਕਹਿੰਦੇ ਨੇ ਮੰਨਣ ਵਾਲੇ ਦੀ ਗਤ ਵਡਿਆਈ। ਇਹ ਜਿੰਨਾ ਪ੍ਰੋਸੈਸ ਇਹਨਾਂ ਸ਼ਬਦ ਦਾ ਸ਼ੁਰੂ ਤੋਂ ਲੈ ਕੇ ਐਂਡ ਤੱਕ ਜੋ ਕੁਝ ਸੁਣਾਇਆ ਤੇ ਸੁਣਿਆ, ਉਹ ਬਸ ਇੱਥੇ ਖੜਾ ਹੋਇਆ ਹੈ। ਇਸੇ ਕਰਕੇ ਪਾਤਸ਼ਾਹ ਜੀ ਕਹਿੰਦੇ ਨੇ ਉਹ ਜਿਹੜੇ ਜੁੜ ਗਏ ਨਾ, ਗੁਰੂ ਅਰਜਨ ਦੇਵ ਪਾਤਸ਼ਾਹ ਕਹਿੰਦੇ ਨੇ ਜਿਨ੍ਹਾਂ ਇਸ ਮਹੀਨੇ ਵਿੱਚ ਗੁਰੂ ਦੀ ਸੰਗਤ ਨੂੰ ਮਾਣ ਲਿਆ। ਮਾਫ ਕਰਨਾ, ਜਿੱਦਣ ਮਹੀਨਾ ਚੜਿਆ ਉਦਣ ਤੇ ਆਏ, Sangrand ਦਾ ਦਿਨ ਹੈ, ਮੁੜ ਕੇ ਫਿਰ ਉਨੱਤੀ ਤੀਹ ਦਿਨ ਗੁਰੂ ਘਰ ਦਾ ਵੱਲ ਮੂੰਹ ਵੀ ਨਹੀਂ ਵੇਖਣਾ, ਫਿਰ ਇਹ ਸੰਗ ਥੋੜਾ ਮਿਲਿਆ ਗੁਰੂ ਦਾ। ਗੁਰੂ ਪਾਤਸ਼ਾਹ ਜੀ ਕਹਿੰਦੇ ਨੇ ਤੇ ਇਸ ਤਰ੍ਹਾਂ ਹੈ ਜਿਵੇਂ ਭੁੱਖ ਲੱਗੀ ਤੇ ਭੋਜਨ ਖਾਧਾ, ਤਨ ਦੀ ਤ੍ਰਿਪਤੀ। ਸਭ ਕਹਿੰਦੇ ਨੇ ਇਸੇ ਤਰ੍ਹਾਂ ਮਨ ਦੀ ਖੁਰਾਕ ਹੈ। ਹੁਣ ਖੁਰਾਕ ਹਰ ਬੰਦੇ ਦੀ ਆਪੋ ਆਪਣੀ ਹੈ। ਕਿਸੇ ਨੂੰ ਟੀਵੀ ਮੂਹਰੇ ਬੈਠ ਕੇ ਗਾਣੇ ਵੇਖਣ 'ਚ ਆਨੰਦ ਆਉਂਦਾ ਹੈ, ਕਿਸੇ ਨੂੰ ਸਤਿਗੁਰ ਦੀ ਬਾਣੀ ਸੁਣਨ ਵਿੱਚ ਆਨੰਦ ਆਉਂਦਾ ਹੈ। ਖੁਰਾਕ ਆਪੋ ਆਪਣੀ, ਮਨ ਨੂੰ ਜਿਹੋ ਜਿਹੀ ਖੁਰਾਕ ਦੇ ਦਿਓਗੇ ਨਾ, ਮਨ ਉਹੋ ਜਿਹਾ ਬਣਨਾ ਹੈ। ਮਨ ਦਾਤਾ, ਮਨ ਮੰਗਤਾ, ਮਨ ਸੋ ਗੁਰ ਕਰਤਾਰ। ਸਭ ਕਹਿੰਦੇ ਨੇ ਮਨ ਨੂੰ ਜਿਹੋ ਜਿਹੀ ਖੁਰਾਕ ਦੇਣੀ ਸ਼ੁਰੂ ਕਰ ਦਿਆਂਗੇ, ਜਿਹੋ ਜਿਹੀ ਖੁਰਾਕ ਮਨ ਲਏਗਾ, ਜਿਨ੍ਹਾਂ ਦਾ ਸ਼ਬਦ ਨਾਲ ਪਿਆਰ ਬਣ ਜਾਂਦਾ ਹੈ। ਤੁਸੀਂ ਵੇਖੋ ਸਵੇਰੇ ਉੱਠਦਿਆਂ ਉਹਨਾਂ ਦੇ ਜੀਵ, ਉਹਨਾਂ ਦੇ ਅੰਦਰ ਸ਼ਬਦ ਚੱਲਣਾ ਸ਼ੁਰੂ ਹੁੰਦਾ ਹੈ, ਰਾਤ ਤੱਕ ਉਹ ਸ਼ਬਦ ਦੇ ਵਿੱਚ ਹੀ ਨੇ, ਰਾਤ ਤੱਕ ਦੁਨੀਆ ਦੇ ਕਾਰਜ ਕਰਦਿਆਂ ਹੋਇਆਂ ਸ਼ਬਦ ਵਿੱਚ ਨੇ ਉਹ। ਹੁਣ ਜਿੰਦੇ ਅੰਦਰ ਜੋ ਚੱਲੇਗਾ ਉਹਨੂੰ ਉਹ ਮਿਲਣਾ ਹੈ। ਮਾਫ ਕਰਨਾ, ਇਹ ਮਨ ਸਤਿਗੁਰ ਪਾਤਸ਼ਾਹ ਕਹਿੰਦੇ ਨੇ ਬੜੀ ਵੱਡੀ ਤਾਕਤ ਦਾ ਮੁਜੱਸਮਾ ਹੈ। ਇਹਨੂੰ ਜਿੰਦੇ ਨਾਲ ਜੋੜ ਦਿਓਗੇ ਉਹੋ ਜਿਹਾ ਬਣ ਜਾਏਗਾ। ਇਹਨੂੰ ਰੱਬ ਨਾਲ ਜੋੜੋਗੇ ਤੇ ਪਾਤਸ਼ਾਹ ਕਹਿੰਦੇ ਨੇ ਰੱਬ ਦਾ ਰੂਪ ਹੋ ਜਾਏਗਾ। ਇਹਨੂੰ ਗੰਦਗੀ ਨਾਲ ਜੋੜ ਦਿਓਗੇ ਤੇ ਗੰਦਗੀ ਦਾ ਰੂਪ ਹੋ ਜਾਏਗਾ। ਕਿਉਂ ਸਤਿਗੁਰ ਨੇ ਬਾਣੀ ਵਿੱਚ ਮਨ ਨੂੰ ਐਡੀ ਵੱਡੀ ਸਾਧਨਾ ਦਾ, ਧਿਆਨ ਦਾ ਕੇਂਦਰ ਬਣਾਇਆ? ਇਸੇ ਕਰਕੇ ਪਾਤਸ਼ਾਹ ਜੀ ਕਹਿੰਦੇ ਨੇ ਤਿਨ ਕੀ ਸ਼ੋਭਾ ਕਿਆ ਗਣੀ, ਉਹਨਾਂ ਦੀ ਮੈਂ ਵਡਿਆਈ ਬਿਆਨ ਕਰ ਹੀ ਨਹੀਂ ਸਕਦਾ। ਜੇ ਸਾਹਿਬ ਮੇਲੜੀਆਂ ਤਨ ਮਨ ਮੌਲਿਆ ਰਾਮ ਸਿਉ ਸੰਗ ਸਾਧ ਸਹੇਲੜੀਆਂ।
ਆਪਾਂ ਸੰਗਤ ਵਿੱਚ ਆਉਂਦੇ ਆ ਨਾ, ਧਿਆਨ ਦੇਣਾ, ਜੇ ਦੋ ਮਿੰਟ ਦਾ ਸਮਾਂ ਮਿਲਦਾ ਨਾ ਆਪਾਂ ਨੂੰ ਕਿਤੇ ਬਾਹਰ ਖੜੇ ਹੋਣ ਦਾ, ਗੁਰੂ ਘਰ ਦੇ ਵਿੱਚ ਗੱਲਬਾਤ ਕਰਨ ਦਾ, ਕਦੀ ਸੋਚਿਆ ਜੇ ਵੀ ਸਾਡੀ ਜ਼ੁਬਾਨ ਤੋਂ ਚੱਲਦਾ ਕੀ ਹੈ, ਸਾਡੇ ਅੰਦਰ ਚੱਲ ਕੀ ਰਿਹਾ ਹੈ? ਜੋ ਸਾਡੇ ਅੰਦਰ ਚੱਲਦਾ ਨਾ, ਅਸੀਂ ਉਹਦੇ ਨਾਲ ਸ਼ੁਰੂ ਕਰ ਦਿੰਦੇ ਹਾਂ ਵਾਰਤਾਲਾਪ ਦੇ ਰੂਪ ਵਿੱਚ, ਗੱਲਬਾਤ ਦੇ ਰੂਪ ਵਿੱਚ। ਇੱਥੋਂ ਪਤਾ ਲੱਗਦਾ ਵੀ ਅਸੀਂ ਖੜੇ ਕਿੱਥੇ ਹੋਏ, ਅਸੀਂ ਲੈ ਕੀ ਰਹੇ ਹਾਂ। ਜਿਹਦੇ ਅੰਦਰ ਸ਼ਬਦ ਚੱਲਦਾ ਨਾ, ਉਹ ਸ਼ਬਦ ਦੀ ਗੱਲ ਕਰੇਗਾ। ਜਿਹਦੇ ਅੰਦਰ ਦੁਨਿਆਵੀ ਚੀਜ਼ਾਂ ਚੱਲਦੀਆਂ ਨੇ, ਉਹ ਦੁਨੀਆ ਦੀ ਗੱਲ ਕਰੇਗਾ। ਕਈ ਵੇਖੇ ਨੇ ਗੁਰੂ ਘਰ ਵਿੱਚ ਬੈਠਿਆਂ ਵੀ ਬਿਜ਼ਨਸ ਵਪਾਰ ਦੀਆਂ ਗੱਲਾਂ ਹੋਣਗੀਆਂ, ਕਈ ਨਿੰਦਾ ਚੁਗਲੀ ਸੰਸਾਰ ਦੀ ਚੱਲ ਕਰਨੀ ਸ਼ੁਰੂ ਕਰ ਦੇਣਗੇ, ਫਲਾਣਾ ਕੈਸਾ ਹੈ, ਉਹ ਕੈਸਾ ਹੈ, ਉਹਦਾ ਘਰ ਕੈਸਾ ਹੈ। ਦਾਤਾਰ ਪਿਤਾ ਜੀ ਕਹਿੰਦੇ ਨੇ ਜਿਹਦੇ ਅੰਦਰ ਜੋ ਹੈ ਉਹ ਚੱਲਦਾ ਹੈ। ਇਹਨੂੰ ਸਤਿਗੁਰੂ ਜੀ ਬਾਣੀ ਵਿੱਚ ਕਹਿ ਰਹੇ ਨੇ, ਤਨ ਮਨ ਮੌਲਿਆ ਰਾਮ ਸਿਉ ਸੰਗ ਸਾਧ ਸਹੇਲੜੀਆਂ। ਸੰਗਤ ਨੂੰ ਸਤਿਗੁਰੂ ਜੀ ਇੱਥੇ ਸਤਸੰਗੀ ਸਹੇਲੀਆਂ ਦੇ ਰੂਪ ਵਿੱਚ, ਕਿਉਂਕਿ ਜੀਵ ਇਸਤਰੀ ਰੂਪ ਵਿੱਚ ਗੱਲ ਹੋ ਰਹੀ ਹੈ। ਜਿਵੇਂ ਪਾਤਸ਼ਾਹ ਗੁਰੂ ਨਾਨਕ ਸਾਹਿਬ ਜੀ ਕਹਿੰਦੇ ਨੇ, ਆਵੋ ਭੈਣੇ ਗਲ ਮਿਲੇ ਅੰਕ ਸਹੇਲੜੀਆਂ, ਮਿਲ ਕੇ ਕਰੇ ਕਹਾਣੀਆਂ ਸਮਰੱਥ ਕੰਤ ਕੀਆਂ। ਕਰਨਾ ਕੀ ਹੈ ਮਿਲ ਕੇ? ਰੱਬ ਦੀਆਂ ਗੱਲਾਂ ਕਰਨੀਆਂ ਨੇ। ਕਿਵੇਂ ਕਰੋਗੇ? ਪਰਮਾਤਮਾ ਦੇ ਗੁਣਾਂ ਦੀ ਸਾਂਝ ਪਾ ਕੇ। ਉਹ ਤਾਂ ਕਰੋਗੇ ਜੇ ਸਾਨੂੰ ਕੁਝ ਸਮਝ ਹੋਏਗੀ। ਤੇ ਸਮਝ ਕਿਵੇਂ ਆਏਗੀ? ਸ਼ਬਦ ਨਾਲ ਜੁੜ ਕੇ ਆਏਗੀ। ਸਤਿਗੁਰੂ ਜੀ ਇਹੀ ਗੱਲ ਤੇ ਕਰ ਰਹੇ ਨੇ ਸ਼ੁਰੂ ਤੋਂ ਲੈ ਕੇ ਅੰਤ ਤੱਕ। ਪਾਤਸ਼ਾਹ ਕਹਿੰਦੇ ਨੇ ਜਿਹੜੇ ਜੁੜ ਗਏ ਸੰਗ ਸਾਧ ਸਹੇਲੜੀਆਂ, ਉਹਨਾਂ ਦੇ ਤਨ ਤੇ ਮਨ ਵਿੱਚ ਸਦਾ ਖੇੜਾ ਹੈ। ਦੁਨੀਆ ਦਾ ਦੁੱਖ, ਦੁਨੀਆ ਦੀ ਤਕਲੀਫ, ਦੁਨੀਆ ਦੇ ਕਰਮ ਉਹਨਾਂ ਦੇ ਉੱਤੇ ਅਸਰ ਨਹੀਂ ਕਰਦੇ ਹੁੰਦੇ, ਨਹੀਂ ਅਸਰ ਕਰਦੇ। ਤੁਸੀਂ ਹਿਸਟਰੀ ਪੜ੍ਹੋ, ਇਤਿਹਾਸ ਪੜ੍ਹੋ, ਤੁਹਾਨੂੰ ਇੱਕ ਨਹੀਂ ਬੇਅੰਤ ਐਸੀਆਂ ਉਦਾਹਰਨਾਂ ਮਿਲਣਗੀਆਂ। ਦੁਨੀਆ ਦੇ ਦੁੱਖ, ਦੁਨੀਆ ਦੀ ਪੀੜਾ, ਦੁਨੀਆ ਦੀ ਤਕਲੀਫ ਉਹਨਾਂ ਤੇ ਅਸਰ ਨਹੀਂ ਕਰਦੀ ਹੈਗੀ। ਫਿਰ ਮੌਲੇ ਗਏ ਨਾ, ਜੁੜ ਗਏ ਨਾਲ। ਤੇ ਸਤਿਗੁਰ ਜੀ ਕਹਿੰਦੇ ਨੇ ਸਾਧ ਜਨਾਂ ਤੇ ਬਾਹਰੀ। ਪਰ ਜਿਹੜੀਆਂ ਸਤ ਸੰਗਤ ਤੋਂ ਬਾਹਰ ਹੋ ਗਈਆਂ, ਜਿਹੜੀਆਂ ਸਤਿਗੁਰ ਦੀ ਇਸ ਭੈ ਭਾਵਨੀ ਤੋਂ ਬਾਹਰ ਚਲੀਆਂ ਗਈਆਂ, ਸਤਿਗੁਰ ਜੀ ਕਹਿੰਦੇ ਨੇ ਸੇ ਰਹਿਣ ਇਕੇਲੜੀਆਂ, ਉਹ ਆਤਮਿਕ ਤੌਰ ਤੇ ਇਕੱਲੀਆਂ ਹੋ ਗਈਆਂ। ਉਹਨਾਂ ਦੇ ਕੋਲੋਂ ਸੰਸਾਰ ਦਾ ਬਹੁਤ ਸਰਮਾਇਆ ਹੈ, ਬਹੁਤ ਸਰਮਾਇਆ ਹੈ। ਤੁਸੀਂ ਅਕਸਰ ਦੇਖੋ ਦੁਨੀਆ ਦੇ ਅੰਦਰ, ਸੰਸਾਰ ਦੇ ਅੰਦਰ ਬੰਦਾ ਜਿਹਦੇ ਕੋਲੋਂ ਨਹੀਂ ਕੁਝ ਹੈਗਾ, ਜਿਹੜਾ ਜੀਣ ਦੇ ਲਈ, ਜਿਹਦੇ ਕੋਲੋਂ ਰੋਟੀ ਖਾਣ ਦੇ ਲਈ ਵੀ ਕੁਝ ਨਹੀਂ ਹੈਗਾ, ਐਸਾ ਬੰਦਾ ਵੀ ਜੀਵਨ ਦੇ ਅੰਦਰ ਬੜੇ ਡੂੰਘੇ ਤਲ ਤੇ ਜੂਝਦਾ ਜੀਵਨ ਦੇ ਨਾਲ। ਬੜੇ ਵਿਰਲੇ ਹੁੰਦੇ ਨੇ ਐਸਿਆਂ ਵਿੱਚੋਂ ਜਿਹੜੇ ਅੰਤ ਵਿੱਚ ਆਖਣ, ਭਾਈ ਇਹੋ ਜਿਹੇ ਜੀਵਨ ਨੂੰ ਕੀ ਕਰਨਾ, ਇਹਦੇ ਤੇ ਮਰ ਜਾਣਾ ਚੰਗਾ ਹੈ। ਗਰੀਬੀ ਦੀ ਹਾਲਾਤ ਵਿੱਚ ਸੁਸਾਈਡ ਕਰਨ ਵਾਲੇ ਤੁਹਾਨੂੰ ਬਹੁਤ ਘੱਟ ਮਿਲਣਗੇ।
ਅਮੀਰੀ ਦੀਆਂ ਪਾਬੰਦੀਆਂ ਤੇ ਛੂਹ ਕੇ ਜੀਣ ਵਾਲੇ ਬੰਦੇ ਤੁਹਾਨੂੰ ਸੁਸਾਈਡ ਕਰਦੇ ਬੇਅੰਤ ਮਿਲਣਗੇ, ਬੜੇ ਮਿਲਣਗੇ। ਕਮਾਲ ਦੀ ਗੱਲ ਹੈ ਸੋਚਣ ਵਾਲੀ ਵੀ ਜਿੰਦੇ ਕੋਲ ਨਹੀਂ ਹੈਗਾ ਉਹ ਬੰਦਾ ਇਹ ਕਰ ਰਿਹਾ, ਗੱਲ ਸਮਝ ਆਉਂਦੀ ਹੈ। ਜਿੰਦੇ ਕੋਲ ਸਭ ਕੁਝ ਹੈ ਤੇ ਉਹ ਇਹ ਕਰ ਰਿਹਾ ਹੈ, ਅਸਲ ਵਿੱਚ ਉਹਦੇ ਕੋਲ ਹੈ ਬਹੁਤ ਕੁਝ, ਪਰ ਉਹ ਆਤਮਿਕ ਤੌਰ ਤੇ ਬਹੁਤ ਪਿੱਛੇ ਰਹਿ ਗਿਆ, ਇਕੱਲਾ ਰਹਿ ਗਿਆ। ਹੁਣ ਜਿਹੜਾ ਉਹਦਾ ਇਕੱਲਾਪਨ ਹੈ ਨਾ, ਸਤਿਗੁਰ ਪਾਤਸ਼ਾਹ ਕਹਿੰਦੇ ਨੇ ਉਹ ਉਹਨੂੰ ਖਤਮ ਕਰਨ ਦੇ ਵੱਲ ਲੈ ਕੇ ਜਾ ਰਿਹਾ। ਇਸ ਕਰਕੇ ਸਤਿਗੁਰ ਕਹਿੰਦੇ ਨੇ ਐਸੀ ਘੜੀ ਆਏ ਇਦੋਂ ਪਹਿਲੋਂ ਕੀ ਕਰਨਾ ਹੈ? ਸੰਗਤ ਵਿੱਚ ਬੈਠਣਾ ਹੈ। ਐਸਾ ਸਮਾਂ ਇਸ ਤੋਂ ਪਹਿਲਾਂ ਕੀ ਕਰਨਾ ਹੈ? ਸੰਗਤ ਵਿੱਚ ਬੈਠ ਕੇ ਉਸ ਰੱਬੀ ਗਿਆਨ ਨਾਲ, ਗੁਣਾਂ ਦੇ ਨਾਲ ਜੁੜਨਾ ਹੈ। ਇਸ ਕਰਕੇ ਸਤਿਗੁਰੂ ਜੀ ਕਹਿੰਦੇ ਨੇ ਸਾਧ ਜਨਾਂ ਤੇ ਬਾਹਰੀ, ਜਿਹੜੀਆਂ ਬਾਹਰ ਹੋ ਗਈਆਂ, ਸੇ ਰਹਿਣ ਇਕੇਲੜੀਆਂ, ਤਿਨ ਦੁੱਖ ਨਾ ਕਬਹੂ ਉਤਰੈ। ਸਭ ਕਹਿੰਦੇ ਨੇ ਉਹਨਾਂ ਦੇ ਜੀਵਨ ਵਿੱਚੋਂ ਫਿਰ ਦੁੱਖ ਨਹੀਂ ਦੂਰ ਹੁੰਦਾ। ਜਿਹੜੀਆਂ ਇਕੱਲੀਆਂ ਹੋ ਗਈਆਂ ਆਤਮਿਕ ਤੌਰ ਤੇ ਦੁਖੀ ਨੇ। ਸੇ ਜਮ ਕੈ ਵਸ ਪੜੀਆਂ, ਪਾਤਸ਼ਾਹ ਕਹਿੰਦੇ ਨੇ ਮੌਤ ਦੇ ਵਸ ਪੈ ਗਈਆਂ। ਉਹ ਇਕੱਲਾਪਨ ਉਹਨਾਂ ਨੂੰ ਖਾ ਗਿਆ, ਉਹਨਾਂ ਨੂੰ ਖਤਮ ਖਾਤਮੇ ਵੱਲ ਲੈ ਗਿਆ ਇਕੱਲਾਪਨ। ਹੁਣ ਸਤਿਗੁਰ ਕਹਿੰਦੇ ਨੇ ਜੇ ਤੂੰ ਆਪਣੇ ਅੰਦਰ ਦੇ ਇਸ ਇਕੱਲੇਪਨ ਨੂੰ ਖਤਮ ਕਰਨਾ ਹੈ, ਫਿਰ ਤੈਨੂੰ ਆਪਣੇ ਮਨ ਨਾਲ ਬੈਠਣਾ ਆਉਣਾ ਚਾਹੀਦਾ ਹੈ, ਤੈਨੂੰ ਆਪਣੇ ਆਪ ਨਾਲ ਬੈਠਣਾ ਆਉਣਾ ਚਾਹੀਦਾ ਹੈ, ਤੈਨੂੰ ਆਪਣੇ ਆਪੇ ਨਾਲ ਗੱਲ ਕਰਨੀ ਆਣੀ ਚਾਹੀਦੀ ਹੈ। ਧਿਆਨ ਦੇਣਾ, ਜਿਹਨੂੰ ਆਪਣੇ ਆਪੇ ਨਾਲ, ਆਪਣੇ ਮਨ ਨਾਲ ਗੱਲ ਕਰਨੀ ਆ ਜਾਏ, ਉਹ ਫਿਰ ਸੰਸਾਰ ਦੇ ਅੰਦਰ ਇਸ ਅਵਸਥਾ ਤੋਂ ਬਾਹਰ ਨਿਕਲ ਜਾਂਦਾ। ਇਸ ਕਰਕੇ ਪਾਤਸ਼ਾਹ ਜੀ ਕਹਿੰਦੇ ਨੇ ਜਿਨੀ ਰਾਵਿਆ ਪ੍ਰਭ ਆਪਣਾ, ਜਿਨ੍ਹਾਂ ਨੇ ਆਪਣੇ ਮਾਲਕ ਨੂੰ ਰਾਵਿਆ, ਚੇਤੇ ਕੀਤਾ, ਧਿਆਇਆ, ਸੇ ਦਿਸਨ ਨਿਤ ਖੜੀਆਂ, ਉਹ ਨਿਤਾਂ ਪ੍ਰਤੀ ਅਡੋਲ ਅਵਸਥਾ ਵਿੱਚ ਖੜੀਆਂ ਨੇ, ਭਾਵੇਂ ਜੀਵਨ ਦੀ ਅਵਸਥਾ ਕੋਈ ਵੀ ਆ ਗਈ ਹੈ। ਤੁਸੀਂ ਇਤਿਹਾਸ ਪੜ੍ਹਦੇ ਹੋ, ਰੋਜ਼ ਅਰਦਾਸ ਕਰਦੇ ਹੋ ਗੁਰੂ ਚਰਨਾਂ ਵਿੱਚ, ਜਿਨ੍ਹਾਂ ਸਿੰਘਾਂ ਸਿੰਘਣੀਆਂ ਧਰਮ ਹੇਠ ਸੀਸ ਦਿੱਤੇ, ਕਦੀ ਹਿਸਟਰੀ ਪੜ੍ਹੋ, ਸਮਝ ਆਏਗੀ ਇੱਕ ਨਹੀਂ। ਬੇਅੰਤ ਸਾਧ ਸੰਗਤ ਜੀ, ਬੇਅੰਤ। ਛੋਟੇ ਛੋਟੇ ਬੱਚਿਆਂ ਨੂੰ ਉਹਨਾਂ ਦੇ ਟੋਟੇ ਗਲਾਂ ਵਿੱਚ ਪਵਾ ਲੈਣੇ। ਬਾਬਾ ਬੰਦਾ ਸਿੰਘ ਬਹਾਦਰ, ਭਾਈ ਤਾਰੂ ਸਿੰਘ ਜੀ, ਭਾਈ ਸੁੱਖਾ ਸਿੰਘ, ਮਹਿਤਾਬ ਸਿੰਘ ਜੀ, ਕਿੰਨਿਆਂ ਦਾ ਜ਼ਿਕਰ ਕਰੀਏ ਹਿਸਟਰੀ ਵਿੱਚੋਂ। ਸਤਿਗੁਰ ਪਾਤਸ਼ਾਹ ਕਹਿੰਦੇ ਨੇ ਜਿਨੀ ਰਾਵਿਆ ਪ੍ਰਭ ਆਪਣਾ ਸੇ ਦਿਸਣ ਨਿਤ ਖੜੀਆਂ। ਚੁਣੌਤੀਆਂ ਥੋੜੀਆਂ ਨਹੀਂ ਉਹਨਾਂ ਦੇ ਸਾਹਮਣੇ, ਬੜੀਆਂ ਵੱਡੀਆਂ ਚੁਣੌਤੀਆਂ ਨੇ। ਜਦੋਂ ਤੁਸੀਂ ਘੱਲੂਘਾਰਿਆਂ ਦਾ ਜ਼ਿਕਰ ਕਰਦੇ ਹੋ ਨਾ, ਵੱਡਾ ਘੱਲੂਘਾਰਾ ਜਿੱਦਣ ਵਾਪਰਿਆ ਸਤਾਰਾਂ ਸੌ ਬਾਹਠ ਈਸਵੀ ਦੇ ਅੰਦਰ, ਸਾਧ ਸੰਗਤ ਜੀ, ਇੱਕ ਦਿਨ ਦੇ ਅੰਦਰ ਚਾਲੀ ਹਜ਼ਾਰ, ਤੀਹ ਤੋਂ ਚਾਲੀ ਹਜ਼ਾਰ ਦੀ ਗਿਣਤੀ ਵਿੱਚ ਸਿੱਖ ਸਿੰਘਣੀਆਂ ਬੱਚੇ ਮਾਰੇ ਗਏ। ਤੇ ਉਸ ਵੇਲੇ ਪਤਾ ਹੀ ਕੌਮ ਦੀ ਗਿਣਤੀ ਕਿੰਨੀ ਸੀ? ਅੱਸੀ ਹਜ਼ਾਰ ਦੇ ਕਰੀਬ। ਅੱਧੀ ਕੌਮ ਇੱਕ ਦਿਨ ਵਿੱਚ ਖਤਮ ਹੋ ਗਈ, ਅੱਧਾ ਕੌਮ ਦਾ ਸਰਮਾਇਆ ਇੱਕ ਦਿਨ ਵਿੱਚ ਲੁੱਟਿਆ ਗਿਆ, ਖਤਮ ਹੋ ਗਿਆ।
ਪਰ ਧਿਆਨ ਦੇਣਾ, ਇਸ ਅਵਸਥਾ ਦੇ ਅੰਦਰ ਵੀ ਉਹ ਡਿੱਗੇ ਥੋੜਾ ਨੇ, ਅਡੋਲ ਨੇ। ਜਿਹੜੇ ਮਾਰਨ ਵਾਲੇ ਸੀ ਉਹ ਕਹਿੰਦੇ ਅਸੀਂ ਬੜੀ ਵੱਡੀ ਫਤਿਹ ਹਾਸਲ ਕਰ ਲਈ, ਹੁਣ ਇਹ ਜਿੰਦਾ ਨਹੀਂ ਹੋਣਗੇ, ਹੁਣ ਨਹੀਂ ਉੱਠਣਗੇ। ਛੇ ਮਹੀਨੇ ਦਾ ਸਮਾਂ ਲੰਘਿਆ ਸੀ, ਛੇ ਮਹੀਨੇ ਦਾ ਸਮਾਂ ਜੱਸਾ ਸਿੰਘ ਆਹਲੂਵਾਲੀਆ ਦੀ ਅਗਵਾਈ ਦੇ ਵਿੱਚ ਸਿੱਖ ਫੌਜਾਂ ਫਿਰ ਸਰਹੰਦ ਤੇ ਚੜ੍ਹ ਕੇ ਸਰਹੰਦ ਜਿੱਤ ਗਈਆਂ ਸਨ ਛੇ ਮਹੀਨੇ ਬਾਅਦ। ਇਹ ਅੰਦਰ ਦੀ will power, ਅੰਦਰ ਦੀ ਅਡੋਲਤਾ ਸੀ। ਨਹੀਂ ਤਾਂ ਬੰਦਾ ਐਸੇ ਹਾਲਾਤ ਵਿੱਚ ਸੋਚੇ ਵੀ ਹਾਂ ਨਹੀਂ ਹੁਣ ਕੀ ਕਰੀਏ, ਮਰ ਜਾਈਏ। ਸਤਿਗੁਰ ਕਹਿੰਦੇ ਨੇ ਨਹੀਂ, ਜਿਨੀ ਰਾਵਿਆ ਪ੍ਰਭ ਆਪਣਾ ਸੇ ਦਿਸਨ ਨਿਤ ਖੜੀਆਂ, ਉਹ ਅਡੋਲ ਖੜੀਆਂ ਹੋਈਆਂ ਨੇ। ਰਤਨ ਜਵੇਹਰ ਲਾਲ ਹਰ ਕੰਠ ਤਿੰਨਾਂ ਜੜੀਆਂ, ਉਹਨਾਂ ਨੇ ਆਪਣੇ ਹਿਰਦੇ ਵਿੱਚ ਸਤਿਗੁਰ ਦੇ ਕੀਮਤੀ ਉਪਦੇਸ਼ ਨੂੰ ਪਰੋ ਲਿਆ। ਨਾਨਕ ਬਾਂਛੈ ਧੂੜ ਤਿੰਨ, ਹੇ ਨਾਨਕ ਜੀ ਮੈਂ ਉਹਨਾਂ ਗੁਰਸਿੱਖਾਂ ਦੇ।